ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅੱਜ ਆਪਾਂ ਇਸੇ ਵਿਸ਼ੇ 'ਤੇ ਗੱਲ ਕਰਾਂਗੇ। ਸੋ ਅੱਜ ਆਪਾਂ ਸਿਹਰੇ ਬਾਰੇ ਗੱਲਬਾਤ ਕਰਨੀ ਆ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਿਓ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਕੇ ਜਾਇਓ ਜੀ। ਵਿਆਹ ਦੇ ਕਾਰਜ ਸਮੇਂ ਜਿਹੜਾ ਲੜਕਾ ਵਿਆਹ ਕਰਵਾਉਣ ਜਾ ਰਿਹਾ ਹੁੰਦਾ ਹੈ, ਉਹ ਸਾਰੇ ਸਮਾਗਮ ਦਾ ਕੇਂਦਰੀ ਪਾਤਰ ਹੁੰਦਾ ਹੈ ਅਤੇ ਇਸ ਲਈ ਹਾਰ ਸ਼ਿੰਗਾਰ ਅਤੇ ਸੋਹਣੀ ਦਿੱਖ ਸਭ ਤੋਂ ਵੱਧ ਉਸੇ ਦੀ ਹੀ ਹੁੰਦੀ ਹੈ। ਜਿੱਥੇ ਖੂਬਸੂਰਤ ਕੱਪੜੇ ਉਸਦੇ ਰੂਪ ਨੂੰ ਚਾਰ ਚੰਨ ਲਗਾਉਂਦੇ ਹਨ, ਉੱਥੇ ਸਿਹਰਾ ਵੀ ਇੱਕ ਵੱਖਰੀ ਪਹਿਚਾਣ ਅਤੇ ਮਹੱਤਤਾ ਰੱਖਦਾ ਹੈ। ਲਾੜੇ ਦੇ ਚਿਹਰੇ ਨੂੰ ਢੱਕਣ ਵਾਲੇ ਜ਼ਰੀਦਾਰ ਨਕਾਬ ਜਾਂ ਪਰਦੇ ਨੂੰ ਸਿਹਰਾ ਕਿਹਾ ਜਾਂਦਾ ਹੈ। ਗੱਤੇ ਨੂੰ ਤਾਜ ਦੀ ਸ਼ਕਲ ਵਿੱਚ ਕੱਟ ਕੇ ਉਸ 'ਤੇ ਸਿੱਪੀਆਂ, ਸਿਤਾਰੇ, ਮੋਤੀ ਆਦਿ ਲਗਾ ਕੇ ਸਿਹਰੇ ਦਾ ਉੱਪਰਲਾ ਹਿੱਸਾ ਤਿਆਰ ਕੀਤਾ ਜਾਂਦਾ ਹੈ, ਜੋ ਮੱਥੇ ਦੇ ਉੱਪਰ ਦੋਵੇਂ ਪਾਸੇ ਪੁੜਪੁੜੀਆਂ ਤੱਕ ਜਾਂਦਾ ਹੈ। ਇਸ ਦੇ ਦੋਵੇਂ ਪਾਸੇ ਡੋਰ ਬੰਨ੍ਹੀ ਜਾਂਦੀ ਹੈ, ਜੋ ਸਿਰ ਦੇ ਪਿਛਲੇ ਪਾਸੇ ਬੰਨ੍ਹੀ ਜਾਂਦੀ ਹੈ ਤਾਂ ਕਿ ਸਿਹਰਾ ਸਿਰ 'ਤੇ ਟਿਕਿਆ ਰਹੇ। ਸਿਹਰੇ ਦੀਆਂ ਲੜੀਆਂ ਲਾੜੇ ਦੇ ਚਿਹਰੇ ਤੋਂ ਲਟਕਦੀਆਂ ਹੋਈਆਂ ਉਸ ਦਾ ਚਿਹਰਾ ਢੱਕ ਲੈਂਦੀਆਂ ਹਨ। ਪੁਰਾਣੇ ਸਮੇਂ ਲਾੜੇ ਦੀਆਂ ਭੈਣਾਂ ਆਪ ਹੱਥੀਂ ਸਿਹਰਾ ਤਿਆਰ ਕਰਦੀਆਂ ਸਨ। ਅੱਜ ਕੱਲ੍ਹ ਬਾਜ਼ਾਰ ਨੇ ਹਰ ਚੀਜ਼ ਬਣਾ ਕੇ ਪੇਸ਼ ਕਰ ਦਿੱਤੀ ਹੈ। ਭੈਣਾਂ ਨੇ ਆਪ ਹੀ ਸਿਹਰੇ ਨੂੰ ਲਾੜੇ ਦੇ ਸਿਰ ਬੰਨ੍ਹਣਾ ਹੁੰਦਾ ਹੈ। ਸਿਹਰੇ ਦੇ ਤਾਜ ਵਾਲੇ ਹਿੱਸੇ ਨੂੰ ਲਾੜੇ ਦੀ ਦਸਤਾਰ ਨਾਲ ਪਿੰਨ ਜਾਂ ਬਸਕੂਏ ਨਾਲ ਬੰਨ੍ਹਿਆ ਜਾਂਦਾ ਹੈ। ਬੰਨ੍ਹਣਾ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਕਿਸੇ ਕਾਰਨ ਵੀ ਸਿਹਰੇ ਦਾ ਉਤਰ ਜਾਣਾ ਬਦਸ਼ਗਨੀ ਮੰਨਿਆ ਜਾਂਦਾ ਹੈ। ਇਸ ਨੂੰ ਆਮ ਤੌਰ 'ਤੇ ਲਾਵਾਂ ਤੋਂ ਬਾਅਦ ਲੜਕੀ ਦਾ ਬਾਪ ਉਤਾਰਦਾ ਹੈ। ਵਿਆਹ ਸਮੇਂ ਲਾੜੇ ਦੇ ਸਿਰ 'ਤੇ ਬੰਨ੍ਹਿਆ ਸਿਹਰਾ, ਉਸਦੇ ਲੱਗੀ ਹੋਈ ਕਲਗੀ, ਹੱਥ ਫੜੀ ਕਿਰਪਾਨ ਉਸ ਨੂੰ ਬਾਕੀ ਬਰਾਤ ਨਾਲੋਂ ਵੱਖਰਾ ਕਰਦੇ ਹਨ ਅਤੇ ਇਹ ਉਸ ਦੀ ਉਸ ਦਿਨ ਦੀ ਪਹਿਚਾਣ ਦਾ ਕੰਮ ਕਰਦੇ ਹਨ। ਹਰ ਖੂਬਸੂਰਤ ਚੀਜ਼ ਨੂੰ ਇੱਕਦਮ ਸਾਹਮਣੇ ਨਹੀਂ ਲਿਆਂਦਾ, ਇਹ ਲੋਕ ਮਾਨਸਿਕਤਾ ਵਿੱਚ ਵਸਿਆ ਹੋਇਆ ਹੈ। ਕੁਝ ਤਾਂ ਇਸ ਲਈ ਵੀ ਸਿਹਰੇ ਦਾ ਮਹੱਤਵ ਹੈ, ਕੁਝ ਲਾੜੇ ਦੇ ਸੋਹਣੇ ਰੂਪ ਨੂੰ ਨਜ਼ਰ ਲੱਗਣ ਤੋਂ ਬਚਾਉਣਾ ਵੀ ਇੱਕ ਮਕਸਦ ਹੁੰਦਾ ਹੈ। ਜਦੋਂ ਲਾੜੀ ਘੁੰਡ ਵਿੱਚ ਹੋਵੇ ਤੇ ਉਸ ਨੂੰ ਦੇਖਣ ਦੀ ਉਤਸੁਕਤਾ ਵੱਧਦੀ ਹੈ, ਤਾਂ ਲਾੜਾ ਪਿੱਛੇ ਕਿਉਂ ਰਹੇ, ਸ਼ਾਇਦ ਇਹ ਘੁੰਡ ਦਾ ਹੀ ਪੂਰਕ ਹੈ। ਜਿਸ ਪਰਿਵਾਰ ਵਿੱਚ ਲੜਕਾ ਨਹੀਂ ਸੀ ਹੋਇਆ ਹੁੰਦਾ, ਉੱਥੇ ਪਰਿਵਾਰ ਦੀ ਲੜਕੀ ਅਰਦਾਸਾਂ ਕਰਦੀ ਹੈ ਕਿ ਰੱਬ ਉਸ ਨੂੰ ਇੱਕ ਵੀਰ ਦੇਵੇ ਤਾਂ ਕਿ ਉਸਦੇ ਵਿਆਹ ਸਮੇਂ ਉਸ ਲਈ ਸਿਹਰਾ ਗੁੰਦ ਕੇ ਲਿਆ ਸਕੇ।
ਬੱਲੇ ਬੱਲੇ ਵੇ ਇੱਕ ਵੀਰ ਦਈਂ ਵੇ ਰੱਬਾ, ਸਿਹਰਾ ਗੁੰਦ ਕੇ ਤੜਾਗੀ ਪਾਵਾਂ, ਵੇ ਇੱਕ ਵੀਰ ਦਈਂ ਵੇ ਰੱਬਾ। ਕਦੇ-ਕਦੇ ਸਿਹਰਾ ਗੁੰਦਣ ਦਾ ਇਹ ਕੰਮ ਮਾਲਣ ਕਰ ਦਿੰਦੀ ਸੀ। ਉਸ ਨੂੰ ਬਦਲੇ ਵਿੱਚ ਸ਼ਗਨ ਉਸ ਦੀ ਮਿਹਨਤ ਵਜੋਂ ਅਤੇ ਵਧਾਈ ਦੇਣ ਵਜੋਂ ਦੇ ਦਿੱਤਾ ਜਾਂਦਾ ਸੀ। ਵੇ ਲਾਹੌਰੋਂ ਮਾਲਣ ਆਈ ਵੀਰਾ, ਤੇਰਾ ਸਿਹਰਾ ਗੁੰਦ ਲਿਆਈ ਵੀਰਾ, ਤੇਰੇ ਸਿਹਰੇ ਦਾ ਕੀ ਮੁੱਲ ਵੀਰਾ, 1 ਲੱਖ ਤੇ 1,500 ਬੀਬੀ। ਬਰਾਤ ਚੜ੍ਹਨ ਤੋਂ ਪਹਿਲਾਂ ਲਾੜੇ ਦੀ ਨਹਾਈ ਧੋਈ ਪਿੱਛੋਂ ਬਕਾਇਦਾ ਸਿਹਰਾ ਬੰਨ੍ਹਣ ਦੀ ਰਸਮ ਕੀਤੀ ਜਾਂਦੀ ਹੈ। ਇਸ ਸਮੇਂ ਭੈਣਾਂ ਵੱਲੋਂ ਹੋਰ ਸਵਾਣੀਆਂ ਵੱਲੋਂ ਸਿਹਰੇ ਨਾਲ ਸੰਬੰਧਿਤ ਗੀਤ ਗਾਏ ਜਾਂਦੇ ਹਨ। ਇਹਨਾਂ ਗੀਤਾਂ ਵਿੱਚ ਮੁੱਖ ਰੂਪ ਵਿੱਚ ਲਾੜੇ ਦੀ ਪ੍ਰਸ਼ੰਸਾ, ਉਸਦੇ ਸੋਹਣੇ ਰੂਪ ਦਾ ਜ਼ਿਕਰ, ਉਸ ਨੂੰ ਢੇਰ ਸਾਰੀਆਂ ਅਸੀਸਾਂ, ਖੁਸ਼ੀਆਂ ਦਾ ਪ੍ਰਗਟਾਵਾ, ਸਿਹਰੇ ਦੀ ਪ੍ਰਸ਼ੰਸਾ ਹੁੰਦੀ ਹੈ। ਸਿਹਰਾ ਬੰਨ੍ਹ ਕੇ ਲਾੜਾ ਇੱਕ ਰਾਜੇ ਵਾਂਗ ਹੀ ਲੱਗਦਾ ਹੈ। ਇਸ ਇੱਕ ਦਿਨ ਦੇ ਰਾਜੇ ਦੀ ਵਡਿਆਈ ਅਤੇ ਉਸਦੇ ਸਿਹਰੇ ਦੀ ਤਾਜਪੋਸ਼ੀ ਆਦਿ ਸਭ ਗੀਤਾਂ ਰਾਹੀਂ ਪ੍ਰਗਟ ਹੁੰਦੀ ਹੈ। ਭੈਣਾਂ ਦੀ ਖੁਸ਼ੀ ਅਤੇ ਚਾਅ ਡੁੱਲ੍ਹ ਡੁੱਲ੍ਹ ਪੈਂਦੇ ਹਨ। ਵੱਖ-ਵੱਖ ਰਿਸ਼ਤਿਆਂ ਦਾ ਨਾਂ ਲੈ ਕੇ ਉਸਦੇ ਸ਼ਗਨ ਮਨਾਉਣੇ ਅਤੇ ਚਾਅ ਪ੍ਰਗਟਾਉਣਾ ਇਹਨਾਂ ਗੀਤਾਂ ਰਾਹੀਂ ਹੁੰਦਾ ਹੈ। ਸਿਹਰੇ ਨੂੰ ਗੁੰਦਣ ਤੋਂ ਲੈ ਕੇ ਬੰਨ੍ਹਣ ਤੱਕ ਦੀ ਕਿਰਿਆ ਗੀਤਾਂ ਵਿੱਚ ਬਿਆਨ ਕੀਤੀ ਜਾਂਦੀ ਹੈ। ਸਿਹਰੇ ਵਿੱਚ ਲੱਗੇ ਫੁੱਲ ਅਤੇ ਕਲੀਆਂ ਦਾ ਜ਼ਿਕਰ ਹੁੰਦਾ ਹੈ। ਲਾੜੇ ਵੀਰ ਨੂੰ ਰਾਮਚੰਦਰ ਵਰਗੇ ਰਾਜ ਨਾਲ ਤੁਲਨਾ ਦਿੱਤੀ ਜਾਂਦੀ ਹੈ। ਇਸ ਸਿਹਰੇ ਦੀ ਕੀਮਤ ਲੱਖਾਂ ਕਰੋੜਾਂ ਵਿੱਚ ਹੈ, ਕਿਉਂਕਿ ਪਿੱਛੇ ਭਾਵਨਾਵਾਂ ਬਹੁਤ ਡੂੰਘੀਆਂ ਜੁੜੀਆਂ ਹੋਈਆਂ ਹਨ। ਬਾਬੇ ਬਾਗ ਲਵਾਇਆ, ਮਾਲਣ ਚੁਗ ਲਿਆ ਰੇ ਕਲੀਆਂ, ਤੂੰ ਗੁੰਦ ਤੂੰ ਗੁੰਦ ਮਾਲਣੇ, ਮੇਰੇ ਰਾਮ ਚੰਦਰ ਜੀ ਦਾ ਸਿਹਰਾ, ਨੀ 50-60 ਲੜੀਆਂ। ਹੁਣ ਬਾਬੇ ਦੀ ਥਾਂ ਨਾਨੇ, ਮਾਮੇ ਆਦਿ ਸ਼ਬਦ ਲਗਾ ਕੇ ਉਹੀ ਗੀਤ ਗਾਇਆ ਜਾਂਦਾ ਹੈ। ਲੋਕ ਗੀਤਾਂ ਦੀ ਇਹ ਖਾਸੀਅਤ ਹੁੰਦੀ ਹੈ ਕਿ ਉਸ ਵਿੱਚ ਦੁਹਰਾਅ ਇਸ ਤਰ੍ਹਾਂ ਹੁੰਦਾ ਹੈ ਕਿ ਮਹਿਸੂਸ ਨਹੀਂ ਹੁੰਦਾ। ਹੇਠਾਂ ਇੱਕ ਅਜਿਹਾ ਹੀ ਗੀਤ ਹੈ, ਜਿਸ ਵਿੱਚ ਥੋੜ੍ਹੇ ਜਿਹੇ ਬਦਲਾਅ ਨਾਲ ਨਵੀਆਂ ਰਿਸ਼ਤੇਦਾਰੀਆਂ ਅਤੇ ਉਹਨਾਂ ਦੇ ਕੰਮਾਂ ਦਾ ਜ਼ਿਕਰ ਕਰਕੇ ਗੀਤ ਨੂੰ ਵੀ ਲੰਮਾ ਕੀਤਾ ਹੈ ਅਤੇ ਸੰਬੰਧੀ ਵੀ ਵਡਿਆਏ ਹਨ। ਚੁਗ ਲਿਆਇਓ ਚਿੰਬਾ ਤੇ ਗੁਲਾਬ ਜੀ, ਚੁਗ ਲਿਆਇਓ ਜੀ, ਚੁਗ ਲਿਆਇਓ ਜੀ, ਗੁੰਦ ਲਿਆਇਓ ਸਿਰਾਂ ਦੇ ਜੀ ਸਿਹਰੇ, ਇਹਦੀ ਨਾਰ ਚੰਬੇ ਦੀ ਜੀ ਤਾਰ ਜੀ, ਗੁੰਦ ਲਿਆਇਓ। ਵੀਰਾ ਕੀ ਕੁਝ ਪੜ੍ਹਦੀਆਂ ਸਾਲੀਆਂ, ਵੀਰਾ ਕੀ ਕੁਝ ਪੜ੍ਹੇ ਤੇਰੀ ਨਾਰ ਜੀ, ਚੁਗ ਲਿਆਇਓ। ਸਿਹਰਾ ਬੰਨ੍ਹਣਾ ਕੁਝ ਤਕਨੀਕੀ ਮੁਹਾਰਤ ਵੀ ਰੱਖਦਾ ਹੈ। ਖਿਆਲ ਰੱਖਣਾ ਹੁੰਦਾ ਹੈ ਕਿ ਹਰ ਪਾਸਿਓਂ ਠੀਕ ਆਵੇ ਅਤੇ ਬੰਨ੍ਹਣ ਸਮੇਂ ਪੱਗ ਵੀ ਇਸੇ ਤਰ੍ਹਾਂ ਕਿਸੇ ਤਰ੍ਹਾਂ ਢਿੱਲੀ ਨਾ ਹੋ ਜਾਵੇ। ਸਿਹਰਾ ਬੰਨ੍ਹਦੇ ਹੋਏ ਭੈਣਾਂ ਦੀਆਂ ਬਾਕੀ ਵੱਲ ਪਿੱਠ ਹੋ ਜਾਣੀ ਸੁਭਾਵਿਕ ਸੀ। ਅੱਜ ਕੱਲ੍ਹ ਮੂਵੀ ਵਾਲੇ ਦਾ ਵੀ ਖਿਆਲ ਰੱਖਣਾ ਪੈਂਦਾ ਹੈ ਅਤੇ ਆਪਣੇ ਮੁਸਕਰਾਉਂਦੇ ਹੋਏ ਚਿਹਰੇ ਵੀ ਦਿਖਾਉਣੇ ਹੁੰਦੇ ਹਨ। ਸਿਹਰਾ ਬਣਾਉਂਦੇ ਸਮੇਂ ਲਾੜੇ ਨੂੰ ਕਾਫੀ ਧੀਰਜ ਰੱਖਣਾ ਪੈਂਦਾ ਹੈ। ਬਾਕੀ ਰਿਸ਼ਤੇਦਾਰ ਸਿਹਰੇ ਵਿੱਚ ਸਜੇ ਲਾੜੇ ਨੂੰ ਦੇਖਣ ਲਈ ਉਡੀਕ ਕਰ ਰਹੇ ਹੁੰਦੇ ਹਨ। ਸਿਹਰਾ ਪਹਿਨਦੇ ਬੰਨੇ ਨੂੰ ਗਰਮੀ ਆਈ, ਇੰਨੀ ਗਰਮੀ ਆਈ ਪੱਖਾ ਝੱਲੇ ਨਾਈ, ਪਾਸ ਖਲੋਤੇ ਭਾਈ ਬਾਰਨੇ ਕਰਦੀ ਤਾਈ, ਇਹਦਿਆਂ ਹਾਰਾਂ ਨੂੰ ਹਾਰ ਸ਼ਿੰਗਾਰਾਂ ਨੂੰ, ਵੀਰਾ ਵੇ ਤੇਰੇ ਦੇਖਣ ਨੂੰ ਲੱਖਾਂ ਖੜ੍ਹੇ, ਲੱਖਾਂ ਖੜ੍ਹੇ ਵੇ ਕਰੋੜਾਂ ਖੜ੍ਹੇ। ਜਿਵੇਂ ਇੱਕ ਕਲਾਕਾਰ ਆਪਣੀ ਕਲਾਕ੍ਰਿਤੀ ਬਣਾ ਕੇ ਦੂਰ ਖੜ੍ਹ ਕੇ ਦੇਖਦਾ ਹੈ ਅਤੇ ਸੋਹਣੀ ਬਣੀ ਹੋਣ 'ਤੇ ਇੱਕ ਸੰਤੁਸ਼ਟੀ ਮਹਿਸੂਸ ਕਰਦਾ ਹੈ, ਕੁਝ ਇਸੇ ਤਰ੍ਹਾਂ ਦਾ ਭਾਵ ਭੈਣਾਂ ਦੇ ਮਨ ਵਿੱਚ ਹੁੰਦਾ ਹੈ ਜਦੋਂ ਉਹ ਸਿਹਰਾ ਬੰਨ੍ਹ ਕੇ ਆਪਣੇ ਵੀਰ ਨੂੰ ਇਸ ਦਿੱਖ ਵਿੱਚ ਦੇਖਦੀਆਂ ਹਨ। ਉਹ ਇਸ ਮੁਖੜੇ ਦੀ ਅਤੇ ਸਿਹਰੇ ਦੀ ਪ੍ਰਸ਼ੰਸਾ ਕਰਨੋਂ ਨਹੀਂ ਰਹਿ ਸਕਦੀਆਂ। ਹੁਣ ਮੂੰਹ ਵਿੱਚ ਸ਼ਗਨ ਵੀ ਪਾਉਣਾ ਹੁੰਦਾ ਹੈ ਤਾਂ ਲੜੀਆਂ ਨੂੰ ਪਾਸੇ ਕਰਨਾ ਪੈਂਦਾ ਹੈ। ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਚੁੱਕ ਲੈ ਵੇ ਵੀਰਾ ਸਿਹਰੇ ਦੀਆਂ ਲੜੀਆਂ, ਚੰਨ ਜਿਹਾ ਮੁਖੜਾ ਦਿਖਾ, ਦਾਦੀ ਤੇਰੀ ਸ਼ਗਨ ਮਨਾਵੇ, ਦਾਦੇ ਦੇ ਮਨ ਚਾਅ। ਇਸ ਗੀਤ ਵਿੱਚ ਵੀ ਦਾਦੀ ਦਾਦੇ ਦੀ ਥਾਂ 'ਤੇ ਨਾਨਾ ਨਾਨੀ, ਮਾਮਾ ਮਾਮੀ, ਚਾਚਾ ਚਾਚੀ ਆਦਿ ਵੱਖ ਵੱਖ ਰਿਸ਼ਤਿਆਂ ਦੇ ਨਾਮ ਲਗਾ ਕੇ ਉਹੀ ਗੀਤ ਗਾਇਆ ਜਾਂਦਾ ਹੈ। ਇਹ ਸੰਬੰਧੀ ਆਪੋ ਆਪਣੀ ਵਾਰੀ 'ਤੇ ਸ਼ਗਨ ਕਰਦੇ ਰਹਿੰਦੇ ਹਨ ਅਤੇ ਗੀਤਾਂ ਦੀ ਧੁਨ ਗੂੰਜਦੀ ਰਹਿੰਦੀ ਹੈ। ਜਦੋਂ ਸਿਹਰਾ ਲੱਦਿਆ ਲਾੜਾ ਬਰਾਤ ਲੈ ਕੇ ਸਹੁਰੇ ਘਰ ਪੁੱਜਦਾ ਹੈ ਤਾਂ ਉੱਥੇ ਉਸ ਦੀ ਉਡੀਕ ਕਰਦੀਆਂ ਉਸ ਦੀਆਂ ਸਾਲੀਆਂ ਅਤੇ ਹੋਰ ਰਿਸ਼ਤੇਦਾਰ ਲਾੜੇ ਦਾ ਮੁੱਖ ਦੇਖਣ ਲਈ ਉਤਾਵਲੇ ਹੁੰਦੇ ਹਨ। ਉਹਨਾਂ ਵਿੱਚੋਂ ਬਹੁਤਿਆਂ ਨੇ ਤਾਂ ਲਾੜੇ ਨੂੰ ਪਹਿਲੀ ਵਾਰ ਹੀ ਦੇਖਣਾ ਹੁੰਦਾ ਸੀ। ਇਸ ਲਈ ਉਸ ਵੇਲੇ ਦੇ ਗੀਤਾਂ ਵਿੱਚ ਲਾੜੇ ਨੂੰ ਮੁੱਖ ਤੋਂ ਸਿਹਰੇ ਨੂੰ ਪਾਸੇ ਕਰਨ ਅਤੇ ਮੁਖੜਾ ਦਿਖਾਉਣ ਲਈ ਕਿਹਾ ਜਾਂਦਾ ਸੀ। ਸਾਲੀਆਂ ਦੀ ਉਤਸੁਕਤਾ ਬਾਕੀਆਂ ਨਾਲੋਂ ਵੱਧ ਹੁੰਦੀ ਹੈ, ਕਿਉਂਕਿ ਉਹਨਾਂ ਨੇ ਮਜ਼ਾਕ ਵੀ ਕਰਨੇ ਹੁੰਦੇ ਨੇ। ਕੁਝ ਨੇ ਆਪੋ ਆਪਣੇ ਸੁਪਨਿਆਂ ਦੇ ਰਾਜਕੁਮਾਰ ਦੇ ਚਿਹਰੇ ਦੀ ਤੁਲਨਾ ਵੀ ਇਸ ਚਿਹਰੇ ਨਾਲ ਕਰਨੀ ਹੁੰਦੀ ਹੈ। ਸਿਹਰਾ ਤਾਂ ਬੰਨ੍ਹ ਕੇ ਆਇਆ ਜੀ ਸੱਜਣਾ, ਵੇ ਮੁਖੜਾ ਦਿਖਾ ਕੇ ਜਾ, ਵੇ ਲਾੜਿਆ ਮੁੱਖ ਨਾ ਇੰਜ ਵੇ ਛੁਪਾ। ਸਿੱਖ ਧਰਮ ਵਿੱਚ ਸਿਹਰਾ ਬੰਨ੍ਹਣ ਅਤੇ ਕਲਗੀ ਲਗਾਉਣ ਦੀ ਮਨਾਹੀ ਹੈ। ਸਿੱਖ ਰਹਿਤ ਮਰਿਆਦਾ ਵਿੱਚ ਵੀ ਇਹਨਾਂ ਦੋਹਾਂ ਤੋਂ ਸਪਸ਼ਟ ਤੌਰ 'ਤੇ ਮਨ੍ਹਾ ਕੀਤਾ ਗਿਆ ਹੈ। ਬਹੁਤ ਸਾਰੇ ਗੁਰਦੁਆਰਿਆਂ ਵਿੱਚ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਸਿਹਰਾ ਅਤੇ ਕਲਗੀ ਉਤਾਰਨ ਲਈ ਕਹਿ ਦਿੱਤਾ ਜਾਂਦਾ ਹੈ। ਕਈ ਥਾਂ ਲਾਵਾਂ ਦੇ ਪਾਠ ਆਰੰਭ ਕਰਨ ਤੋਂ ਪਹਿਲਾਂ ਇਹ ਉਤਾਰ ਦਿੱਤੇ ਜਾਂਦੇ ਹਨ। ਪਰ ਆਮ ਇਹ ਦੇਖਿਆ ਹੈ ਕਿ ਰਸਮਾਂ ਰੀਤਾਂ ਦੀ ਪਕੜ ਧਾਰਮਿਕ ਸਿਧਾਂਤਾਂ ਤੋਂ ਵਧੇਰੇ ਹੁੰਦੀ ਹੈ।
ਮੂਵੀ ਦੇ ਇਸ ਯੁੱਗ ਵਿੱਚ ਤਾਂ ਆਪਾਂ ਦਿਖਾਉਣ ਅਤੇ ਗਤੀਵਿਧੀਆਂ ਨੂੰ ਫਿਲਮਾਉਣਾ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ। ਇਸ ਲਈ ਕੁਝ ਰੋਕਾਂ ਹੋਣ ਦੇ ਬਾਵਜੂਦ ਇਹ ਰਸਮ ਅਜੇ ਤੱਕ ਕਾਇਮ ਹੈ। ਪਹਿਲਾਂ ਸਿਹਰਾ ਪੜ੍ਹਿਆ ਵੀ ਜਾਂਦਾ ਸੀ, ਜਿਹੜਾ ਸਿਹਰਾ ਬੰਨ੍ਹਣ ਸਮੇਂ ਹੀ ਇੱਕ ਕਵਿਤਾ ਦੇ ਰੂਪ ਵਿੱਚ ਹੁੰਦਾ ਸੀ, ਜਿਸ ਵਿੱਚ ਵਿਆਹ ਦੀ ਖੁਸ਼ੀ, ਗ੍ਰਹਿਸਤੀ ਦੀ ਜ਼ਿੰਮੇਵਾਰੀਆਂ ਅਤੇ ਵੱਖ ਵੱਖ ਸੰਬੰਧੀਆਂ ਦੇ ਚਾਅ ਕਾਵਿ ਰੂਪ ਵਿੱਚ ਪ੍ਰਗਟਾਏ ਜਾਂਦੇ ਸਨ। ਅਜੋਕੇ ਸਮੇਂ ਵਿੱਚ ਇਹ ਲਗਭਗ ਪੂਰਨ ਤੌਰ 'ਤੇ ਹੀ ਖਤਮ ਹੋ ਚੁੱਕਿਆ ਹੈ। ਸੋ ਇਹ ਤੀ ਜੀ ਸਿਹਰੇ ਸੰਬੰਧੀ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।